ਮਥੁਰਾ ਤੋਂ ਵੀਹ ਕਿਲੋਮੀਟਰ ਆ।
All India tour bicycle Punjab, Sandeep Da Safarnama. ਬਈ ਆਪਣਾ YouTube ਤੇ, Instagram ਤੇ, Facebook ਤੇ, Snapchat ਤੇ ਇੱਕ ਹੀ ਖਾਤਾ ਹੈ ਬਈ ਦਾ, Sandeep Da Safarnama. ਤੇ ਆਪਾਂ ਅੱਜ ਦਾ ਸਫ਼ਰ ਜਿਹੜਾ ਸ਼ੁਰੂ ਕਰਦੇ ਆਂ ਗੁਰਦੁਆਰਾ ਸਾਹਿਬ ਛੇਵੀਂ ਪਾਤਸ਼ਾਹੀ ਸ਼੍ਰੀ ਹਰਗੋਬਿੰਦ ਸਾਹਿਬ ਸੋਰੋ ਤੋਂ। ਸਾਰਿਆਂ ਨੂੰ, ਛੋਟੇ ਵੱਡੇ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਦੇਸ਼ ਵਿਦੇਸ਼ 'ਚ ਬੈਠੀਆਂ ਸੰਗਤਾਂ ਨੂੰ ਤੇ ਜਿਹੜੀਆਂ ਇੱਧਰ ਬੈਠ ਕੇ ਸਮਾਂ 'ਚ ਸਮਾਂ ਕੱਢ ਕੇ ਦਾਸ ਦੀਆਂ ਵੀਡੀਓ ਦੇਖਦੀਆਂ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਆਪਾਂ ਸਾਰਿਆਂ ਦੀ ਅੱਜ ਤੜਕੇ ਦੀ ਸਤਿ ਸ੍ਰੀ ਅਕਾਲ ਬੁਲਾਉਂਦੇ ਆ। ਸਾਰਿਆਂ ਤੋਂ ਪਹਿਲਾਂ ਨੀਸ਼ੂ ਬਾਈ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰੇ ਵੱਲੋਂ ਸਾਰੇ ਵੀਰ ਭੈਣ ਭਰਾਵਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਜਰੂਰ ਅਸੈਪਟ ਕਰਨਾ। ਤੇ ਹੁਣ ਇਸ ਟਾਈਮ ਅਸੀਂ ਖੜੇ ਹਾਂ ਜੀ ਆਪਣਾ ਸ਼ਹਿਰ ਦਾ ਨਾਮ ਹੈ ਜੀ ਆਪਣਾ ਇਹ ਸੋਰੋਂ, ਤੇ ਸੋਰੋਂ ਦਾ ਇਤਿਹਾਸ ਵਗੈਰਾ ਕੱਲ੍ਹ ਤੁਹਾਨੂੰ ਸਾਰਾ ਦੱਸ ਹੀ ਦਿੱਤਾ ਸੀਗਾ। ਬਹੁਤ ਬਹੁਤ ਧੰਨਵਾਦ ਜੀ।
ਆਪਣੀ ਕੋਸ਼ਿਸ਼ ਰਹੂਗੀ ਕਿ ਮਥੁਰਾ ਜਾਈਏ, ਜਿਹੜਾ ਇੱਥੋਂ ਕੀ ਇੱਕ ਸੌ ਵੀਹ ਕਿਲੋਮੀਟਰ ਪੈਂਦਾ ਹੈ। ਤੇ ਇੱਧਰ ਆਪਣੇ ਗੱਡੀਆਂ ਤਿਆਰ ਬਰ ਤਿਆਰ ਨੇ, ਤੇਲ ਪਾਣੀ ਦੇ ਲਿਆ। ਤੇ ਆਪਣੇ ਬਿੱਟੂ ਬਾਈ, ਉਹ ਥੋੜੀ ਵੀਡੀਓ ਰਹਿ ਗਈ ਅਪਲੋਡ ਕਰਨ ਵਾਲੀ, ਪਤਾ ਨਹੀਂ ਕੋਈ ਦਿੱਕਤ ਆਈ ਖੜੀ ਹੈ, ਉਹਦੇ ਕਰਕੇ ਥੋੜਾ ਜਿਹਾ ਰੁਕੇ ਹੋਏ ਆ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜਿਹੜਾ ਆਪਾਂ ਜਾਣਾਗਾ ਮਥੁਰਾ ਵਰਿੰਦਾਵਨ ਕਣੀ, ਥੋੜੇ ਲੇਟ ਹੋ ਗਏ, ਧੁੱਪ ਵੀ ਪੂਰੀ ਕੜਕਦੀ ਹੈਗੀ। ਤੇ ਬਸ ਹੁਣ ਖਿੱਚ ਦਾਂਗੇ ਗੱਡੀਆਂ। ਤੇ ਅੱਜ ਹੋ ਸਕਦਾ ਆਪਾਂ ਨੂੰ ਸੰਦੀਪ ਤੰਬੂ ਜਿਹਾ ਲਾਉਣਾ ਪੈ ਜੇ,
ਕਿਉਂਕਿ ਅੱਜ ਗੁਰਦੁਆਰਾ ਸਾਹਿਬ ਨਹੀਂ ਮਿਲਣਾ ਆਪਾਂ ਨੂੰ, ਹਨਾ।
ਹਾਂ,
ਤੇ ਆਪਾਂ ਦੇਖ ਲਾਂਗੇ ਸਾਢੇ ਸੱਤ ਅੱਠ ਵਜੇ ਦੇ ਲਵੇ ਕਿਤੇ ਜੇ।
ਸਾਢੇ ਸੱਤ ਤੋਂ ਅੱਠ ਦਾ ਹਨੇਰਾ ਹੋ ਜਾਂਦਾ, ਪਹਿਲਾਂ ਲਾਵਾਂਗੇ, ਥੋੜਾ ਜਿਹਾ ਰੋਟੀ ਪਾਣੀ ਦਾ ਵੀ ਇੰਤਜ਼ਾਮ ਕਰਾਂਗੇ ਫਿਰ।
ਠੀਕ ਹੈ, ਠੀਕ ਹੈ। ਤੇ ਇੱਧਰ ਹਰਪਾਲ ਬਾਈ ਆਪਣੇ ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰੀਆਂ ਸੰਗਤਾਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਕਿ ਸਾਰੇ ਆਪਣੇ ਵੀਰ ਭਰਾ ਠੀਕ ਠਾਕ ਹੋਵੋਗੇ ਤੇ ਇੰਨਾ ਹੀ ਕਹੂੰਗਾ ਜੀ, ਸਤਿ ਸ੍ਰੀ ਅਕਾਲ। ਆ ਵੈਸੇ ਆਪਣਾ ਅੱਜ ਜਿਹੜਾ ਆਪਣਾ ਅੱਜ ਸਫ਼ਰ ਹੈਗਾ ਜੀ, ਸਫ਼ਰ ਆਪਣਾ ਹੈਗਾ ਵਰਿੰਦਾਵਨ ਦਾ। ਵਰਿੰਦਾਵਨ ਜੇ ਪਹੁੰਚੇਗਾ ਤਾਂ ਠੀਕ ਹੈ ਜੀ, ਨਹੀਂ ਤਾਂ ਫਿਰ ਰਾਹ 'ਚ ਕਿਸੇ ਆਸੇ ਪਾਸੇ ਦੇਖ ਕੇ ਤੰਬੂ ਗੱਡ ਦਾਂਗੇ ਆਪਾਂ ਜੀ। ਤੇ ਅੱਜ ਸੱਚ ਤੁਹਾਨੂੰ ਗੋਲ ਗੋਲ ਆਪਾਂ ਰੋਟੀਆਂ ਵੀ ਬਣਾ ਕੇ ਦਿਖਾਵਾਂਗੇ ਜੀ, ਉਹ ਵੀ ਬਲੌਗ ਦੇ ਵਿੱਚ ਜ਼ਿਕਰ ਹੋਊਗਾ ਜੀ। ਸਤਿ ਸ੍ਰੀ ਅਕਾਲ ਜੀ।
ਸਮਾਂ ਅੱਜ ਦਾ ਜਿਹੜਾ ਗਿਆਰਾਂ ਵੱਜ ਕੇ ਪੱਚੀ ਮਿੰਟ ਹੋ ਗਏ ਤੇ ਆਪਾਂ ਹਜੇ ਸੋਰੋ ਸ਼ਹਿਰ 'ਚ ਹੀ ਫਿਰਦੇ ਆਂ। ਉਹਦੀ ਗੱਲ ਇਹ ਸੀ ਕਿ ਕੁਛ ਸਮਾਨ ਲੈਣਾ ਸੀ ਅਤੇ ਕੁਛ ਇੱਧਰ ਆਪਣੀ ਨੀਸ਼ੂ ਬਾਈ ਦੇ ਸਾਈਕਲ ਦੇ ਪਿੱਛੇ ਟੰਗੀ ਹੋਈ ਸੌਰ ਊਰਜਾ ਦੀ ਪਲੇਟ, ਕਿਉਂਕਿ ਕਈ ਥਾਂ ਆਪਣੇ ਫੋਨ ਚਾਰਜ ਨਹੀਂ ਹੁੰਦੇ ਸੀ, ਉਹਦੇ ਕਰਕੇ ਦਿੱਕਤ ਆਉਂਦੀ ਸੀਗੀ, ਇਹ ਆਪਾਂ ਤਾਂ ਲਿੱਤਾ। ਤੇ ਬਈ ਹੁਣ ਇਹ ਫੋਨ ਵਗੈਰਾ ਚਾਰਜ ਕਰਦਿਆ ਕਰੂ ਨੀਸ਼ੂ ਬਾਈ?
ਬਿਲਕੁਲ ਚਾਰਜ ਕਰਿਆ ਕਰੂਗਾ ਜਮਾਂ ਇਹਦੀ ਇੱਕ ਰੁਪਏ ਚਾਰਜ ਕਰਾਓ।
ਐਂ ਧਿਆਨ ਰੱਖ। ਠੀਕ ਹੈ। ਤੇ ਇਹਦੇ ਕਿੰਨੇ ਵੋਲਟ ਦੀ ਹੈ? ਕਰੰਟ ਕਰੰਟ ਕੀ ਹਿਸਾਬ ਕਿਤਾਬ ਹੈ ਇਹਦਾ, ਥੋੜਾ ਨੌਲੇਜ ਦੇ।
ਇਹ ਨਹੀਂ ਪਤਾ ਹੁਣ ਇੰਨਾ ਹੈਗਾ, ਪੰਜ ਸੱਤ ਦਸ ਵੋਲਟ ਦਾ ਤਾਂ ਹੋਊਗਾ।
ਤੇ ਇਹ ਤੋਂ ਵਧੀਆ ਆਪਾਂ ਪਾਵਰ ਬੈਂਕ ਹੀ ਚਾਰਜ ਲਾ ਲਿਆ ਕਰੀਏ ਫੋਨ, ਤਾਂ ਫਿਰ ਦਿੱਕਤ ਹੋ ਜੂ ਕਈ ਵਾਰੀ, ਬੈਟਰੀ ਹੈਲਥ ਖਰਾਬ ਹੋ ਜਾਂਦੀ ਆ।
ਕੋਈ ਨਾ ਇੰਨਾ
ਠੀਕ, ਹਾਂਜੀ।
ਇਧਰ ਕਰਿਓ ਜੀ ਪੇ।
ਪੇਮੈਂਟ ਕਰਨੀ ਹੈ ਬਾਈ?
ਹਾਂ, ਹੋਣੀ
ਹਾਂਜੀ ਹਾਂਜੀ ਬਾਈ, ਕਰਦੇ ਆ। ਕਿੰਨੇ ਆ? ਨਹੀਂ ਨਹੀਂ, ਆਪ ਬਤਾਓ ਕਿਤਨੇ ਹੈ ਪੇਮੈਂਟ? ਦਰਜਨ ਪੰਜਾਹ ਰੁਪਏ ਦਰਜਨ ਦਿੱਤੀ ਹੈ, ਦੋ ਦਰਜਨਾਂ ਲੈ ਲੀਆਂ।
ਹਾਂ।
ਆਪਣੇ ਕੋਲ ਬਾਂਦਰ ਵੀ ਹੈਗਾ ਇੱਧਰ, ਆ ਦੇਖੋ, ਇਹਦੇ ਵਾਸਤੇ ਇੱਕ ਦਰਜਨ ਸਪੈਸ਼ਲ।
ਜਿਹੜੇ ਕੈਮਰੇ ਪਿੱਛੇ ਵੱਡਾ ਬਾਂਦਰ ਹੈ ਜੀ।
ਸੋਰੋ ਸ਼ਹਿਰ ਦੇ ਵਿੱਚ ਹਜੇ ਤੱਕ ਤਾਂ ਫਿਰਦੇ ਸੀ ਕਿ ਇੱਥੇ ਇੱਕ ਦੋ ਚੀਜ਼ਾਂ ਹੋਰ ਦੇਖਣ ਵਾਲੀਆਂ ਸੀਗੀਆਂ ਤੇ ਉਹ ਤੁਹਾਡੇ ਨਾਲ ਵੀ ਸਾਂਝੀਆਂ ਕਰਾਂਗੇ ਤੇ ਨਾਲ ਆਪ ਦੇਖਾਂਗੇ। ਇੱਥੇ ਕਹਿੰਦੇ ਇੱਕ ਭੂਤ ਬੰਗਲਾ ਜਿਹਦੇ ਵਿੱਚ ਕਿਤਾਬ ਪਈ ਆ, ਹਜੇ ਤੱਕ ਉਹ ਕਿਸੇ ਨੇ ਵੀ ਨਹੀਂ ਪੜ੍ਹੀ। ਇਹ ਤਾਂ ਬਹੁਤ ਸ਼ਾਸਤਰੀਕ ਆ ਗਏ, ਹਜੇ ਤੱਕ ਉਹ ਕਿਤਾਬ ਕਿਸੇ ਨੇ ਪੜ੍ਹ ਨਹੀਂ ਪਾਇਆ ਤੇ ਉਹ ਆਪਾਂ ਵੀ ਦੇਖਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ। ਉਸ ਬੰਗਲੇ ਦੇ ਵਿੱਚ ਟਾਵਾਂ ਟੱਲਾ ਹੀ ਕੋਈ ਜਾਂਦਾ ਹੈ ਤੇ ਉਹ ਚੋਬਰਾ ਤਿੰਨ ਨੇ ਜਿਹੜੇ ਜਾ ਰਹੇ ਨੇ। ਗਿਆਰਾਂ ਵੱਜ ਕੇ ਤੇ ਇਕਤਾਲੀ ਕੁ ਮਿੰਟ ਹੋ ਗਏ ਆ ਤੇ ਆਪਾਂ ਸ਼ਹਿਰ ਤੋਂ ਬਾਹਰੋਂ ਬਾਹਰ ਭੂਤ ਬੰਗਲਾ ਕੋਲੇ ਪਹੁੰਚ ਗਏ ਆ। ਤੇ ਜਿਵੇਂ ਕਹਿ ਸਕਦੇ ਆ ਪਿੰਡ ਦੀ ਫਿਰਨੀ, ਤੇ ਇਹਦਾ ਨਾਮ ਹੈ ਭੂਤ ਬੰਗਲੇ ਦਾ ਸੀਤਾ ਰਾਮ ਜੀ ਦਾ ਮੰਦਿਰ। ਤੇ ਇਹ ਕਹਿੰਦੇ ਭੂਤਾਂ ਨੇ ਰਾਤੋਂ ਰਾਤ ਇਹ ਮੰਦਿਰ ਬਣਾਇਆ ਸੀ ਨੋਹਾਂ ਦੇ ਨਾਲ। ਅੱਗੇ ਉਹ ਕਿਤਾਬ ਨੂੰ ਅੱਜ ਤੱਕ ਕੋਈ ਨਹੀਂ ਪੜ੍ਹ ਸਕਿਆ ਤੇ ਆਪਾਂ ਉਹਨੂੰ ਦੇਖਦੇ ਹਾਂ ਤੇ ਨਾਲੇ ਤੁਹਾਨੂੰ ਵੀ ਦਿਖਾਉਂਦੇ ਹਾਂ ਤੇ ਨਾਲੇ ਇਹਦੇ ਇਤਿਹਾਸ ਬਾਰੇ ਥੋੜ੍ਹਾ ਜਿਹਾ ਹੋਰ ਜਾਣੂ ਹੁੰਦੇ ਹਾਂ ਆਪਾਂ। ਆਜੋ ਆਪਾਂ ਅੰਦਰ ਚੱਲਦੇ ਹਾਂ ਤੇ ਇੱਥੇ ਇਤਿਹਾਸ ਬਾਰੇ ਜਾਣੂ ਹੁੰਦੇ ਹਾਂ। ਤੇ ਤੁਹਾਨੂੰ ਜਿਵੇਂ ਦੱਸ ਹੀ ਰਹੇ ਸੀਗੇ ਕਿ ਆਪਾਂ ਵੀ ਇੱਥੇ ਕਿਤਾਬ ਪਈ ਹੈ, ਪਰ ਉਹ ਸਾਨੂੰ ਕੱਲ੍ਹ ਗਲਤ ਦੱਸਿਆ ਗਿਆ ਸੀ ਉਹ ਕਿਤਾਬ ਬਾਰੇ। ਤੇ ਜਿਹੜੇ ਆ ਪਿੱਛੇ ਤੁਸੀਂ ਥੰਮ ਦੇਖ ਸਕਦੇ ਹੋ, ਇੱਕ ਦੋ ਤਿੰਨ ਤੇ ਤਿੰਨ ਹੀ ਇੱਧਰ ਹੈ ਤੇ ਦੋਵਾਂ ਤੇ ਸ਼ੀਸ਼ੇ ਕਵਰ ਕੀਤੇ ਹੋਏ ਆ ਤੇ ਇਹਨਾਂ ਉੱਤੇ ਕਹਿੰਦੇ ਹਿੰਦੀ ਦੇ ਵਿੱਚ ਲਿਖਿਆ ਹੋਇਆ, ਕੁਛ ਕੁਛ ਕਹਿੰਦੇ ਸਮਝ ਪੈ ਜਾਂਦਾ ਤੇ ਬਾਕੀ ਕੁਛ ਨਹੀਂ ਪੈਂਦਾ। ਤੇ ਇਹਨਾਂ ਨੂੰ ਜੇ ਕੋਈ ਪੜ੍ਹਦਾ ਤੇ ਮਤਲਬ ਜਿਵੇਂ ਇੱਧਰਲੀ ਸਾਈਡ ਪੜ੍ਹ ਲਿਆ ਤੇ ਉੱਧਰਲੀ ਸਾਈਡ ਭੁੱਲ ਜਾਂਦਾ ਤੇ ਜਿਵੇਂ ਉੱਧਰਲੀ ਸਾਈਡ ਪੜ੍ਹ ਲਿਆ ਤੇ ਉਹ ਭੁੱਲ ਜਾਂਦਾ। ਐਵੇਂ ਹੈ ਨਿਸ਼ੂ ਬਾਈ?
ਇੱਦਾਂ ਹੀ ਹੈ ਜੀ।
ਠੀਕ ਹੈ। ਤੇ ਇਹ ਕਹਿੰਦੇ ਅੱਠ ਹਜ਼ਾਰ ਸਾਲ ਪੁਰਾਣਾ ਹੀ ਹੈ।
ਉਹ ਹੈਗਾ ਜੀ, ਇਸ ਕਾਫੀ ਪੁਰਾਣਾ ਲੱਗ ਰਿਹਾ ਹੈ, ਇਮਾਰਤ ਤਾਂ ਬਹੁਤ ਸਾਲ ਪੁਰਾਣੀ ਲੱਗ ਰਹੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਆਰਕੀਓਲੋਜੀਕਲ ਸਾਈਟ ਹੈ ਜੀ ਇਹ। ਹਾਂਜੀ।
ਤੇ ਆ ਇੱਧਰ ਦੁਪਹਿਰ ਦਾ ਇੱਕ ਵੱਜ ਗਿਆ ਤੇ ਉੱਤਰ ਪ੍ਰਦੇਸ਼ ਦੇ ਕਾਸ਼ਗੰਜ ਜ਼ਿਲ੍ਹੇ 'ਚ ਪਹੁੰਚ ਗਏ ਆ। ਤੇ ਇੱਧਰੋਂ ਮੈਂ ਜਾਈ ਜਾਂਦਾ ਸੀਗਾ ਆਪਦੀ ਲੋੜ 'ਚ ਤੇ ਇੱਕਦਮ ਆਵਾਜ਼ ਵੱਜੀ, ਸੰਦੀਪ ਸੰਦੀਪ, ਹਰਪਾਲ ਨੇ ਆਵਾਜ਼ ਮਾਰੀ ਤੇ ਕਹਿੰਦਾ ਬਈ ਠੰਡਾ ਤੱਤਾ ਪੀ ਲਾ ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਕਹਿੰਦਾ ਮੁੜਕੋ ਮੁੜਕੀ ਹੋਇਆ ਪਿਆ। ਤੇ ਮੈਂ ਕਿਹਾ ਜ਼ਰੂਰ ਬਈ, ਪਾਣੀ ਵੀ ਬਹੁਤ ਜ਼ਿਆਦਾ ਤੱਤਾ ਹੋਇਆ ਪਿਆ, ਜਿਵੇਂ ਕਿ ਚਾਹ ਤੇ ਖੰਡ ਪਾ ਕੇ ਚਾਹ ਬਣਾ ਲਓ ਉਹ ਹਿਸਾਬ ਹੈ। ਤੇ ਇੱਧਰ ਦਾਸ ਜੀ ਕੋਕ ਰੱਖੀ ਬੈਠੇ ਤੇ ਮੁੜਕੋ ਮੁੜਕੀ ਹੋਈ ਬੈਠੇ ਆ। ਹਾਂਜੀ,
ਉਹ ਕੱਕ ਪੀ ਲਈਏ ਪਹਿਲੇ, ਗਲਾ ਠੰਡਾ ਕਰ ਲਈਏ, ਫਿਰ ਕਰਦੇ ਆ ਗੱਲਾਂ ਬਾਤਾਂ। ਕੋਈ ਨਹੀਂ, ਬਹਿ ਜਾਓ, ਆ ਜਾਓ।
ਤੇ ਗੱਲਾਂ ਬਾਤਾਂ ਦੇ ਚੱਕਰ 'ਚ ਕਿਤੇ ਸਰਦ ਗਰਮ ਨਾ ਕਰਾ ਲਈ ਪਤੰਦਰਾ, ਠੰਡਾ ਪੀ ਜਾਂਦਾ ਉੱਤੋਂ ਮੁੜਕੋ ਮੁੜਕੀ ਹੋਇਆ ਪਿਆ ਗਾ।
ਉਹ ਥੋੜਾ ਮੋਟਾ ਹੋਣਾ ਚਾਹੀਦਾ ਹੈਗਾ।
ਠੀਕ ਹੈ, ਠੀਕ ਹੈ। ਲੋ ਜੀ, ਕਾਫੀ ਟਾਈਮ ਹੋ ਗਿਆ ਸ਼ਹਿਰ ਦੇ ਵਿੱਚ ਤੁਰੇ ਫਿਰਦਿਆਂ ਨੂੰ ਤੇ ਸ਼ਹਿਰ ਮੁੱਕਰਨ ਦੇ ਹੀ ਆਉਂਦਾ। ਤੇ ਇੱਧਰ ਹਰਪਾਲ ਬਾਈ, ਕੀ ਕਹਿਣਾ ਚਾਹੋਗੇ ਇਸ ਸ਼ਹਿਰ ਬਾਰੇ?
ਭਾਈ ਆਪਾਂ ਨੂੰ ਲਗਭਗ ਲਗਭਗ ਆਪਾਂ ਨੂੰ ਅੱਧਾ ਘੰਟਾ ਹੋ ਗਿਆ, ਘੰਟਾ ਅੱਧਾ ਘੰਟਾ ਚੱਲ ਮੰਨ ਲੈਂਦੇ ਆਪਾਂ, ਅੱਧਾ ਘੰਟਾ ਹੋ ਗਿਆ ਆਪਾਂ ਨੂੰ ਸ਼ਹਿਰ ਦੇ ਵਿੱਚ। ਤੇ ਬਈ ਹੋਰ ਤਾਂ ਕੋਈ ਆਪਣਾ ਆਵਾਜ਼ ਕੰਨਾਂ 'ਚ ਪੈਂਦੀ ਨਹੀਂ, ਕੱਲੀ ਪਾਂ ਪੀ ਪਾਂ ਪੀ ਪਾਂ ਪੀ ਚੱਲੀ ਜਾਂਦਾ ਬਸ ਇਹਨਾਂ ਦਾ ਇੱਕ। ਤੇ ਟ੍ਰੈਫਿਕ ਬਹੁਤ ਆਣਾ ਇੱਥੇ।
ਤੇ ਟ੍ਰੈਫਿਕ ਦੀ ਗੱਲ ਕਰੀਏ, ਵੱਡੇ ਪੱਧਰ ਤੇ ਇੱਥੇ ਵੀ ਟ੍ਰੈਫਿਕ ਹੈ, ਕਿਉਂਕਿ ਇਹ ਜਿਹੜਾ ਉੱਤਰ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਹੈਗਾ, ਉਹਦੇ ਕਰਕੇ ਇੱਥੋਂ ਦੀ ਪੋਪੂਲੇਸ਼ਨ ਵੀ ਜ਼ਿਆਦਾ ਤੇ ਟ੍ਰੈਫਿਕ ਵੀ ਉਹਦੇ ਕਰਕੇ ਤੁਹਾਡੇ ਆਪਦੇ ਸਮਝਣ ਦੇ ਨਾਲ ਹੀ ਵੀ ਜ਼ਿਆਦਾ ਹੀ ਹੋਊਗਾ। ਮਥੁਰਾ ਵਾਲੀ ਰੋਡ ਤੇ ਜਾਈ ਜਾਂਦੇ ਸੀ ਤੇ ਇੱਧਰ ਮੰਦਿਰ ਦਿਖਿਆ ਤੇ ਆਪਾਂ ਕਿਹਾ ਪਾਣੀ ਭਰ ਲਈਏ, ਕਿਉਂਕਿ ਪਾਣੀ ਦੀਆਂ ਬੋਤਲਾਂ 'ਚ ਪਾਣੀ ਤਾਂ ਹੁੰਦਾ ਪਰ ਅੱਧੇ ਘੰਟੇ ਬਾਅਦ ਪਾਣੀ ਤਪਣ ਲੱਗ ਜਾਂਦਾ ਹੈ। ਤੇ ਹਰਪਾਲ ਬਾਈ ਨਲਕਾ ਗੇੜ ਭਰੀਏ ਪਾਣੀ। ਜੇ ਇੱਥੋਂ ਦੇ ਤਾਪਮਾਨ ਦੀ ਗੱਲ ਕਰੀਏ ਤੇ ਸੈਂਤੀ ਡਿਗਰੀ ਦੇ ਲਵੇ ਤਵੇ ਹੋਇਆ ਪਿਆ ਗਾ ਤੇ ਉਹਦੇ ਕਰਕੇ ਉਮਸ ਜੀ ਕਰਕੇ ਗਰਮੀ ਵੀ ਖਾਸੀ ਹੈ ਤੇ ਹਵਾ ਕਿਸੇ ਪਾਸੇ ਚੱਲੀ ਨਹੀਂ ਜਾਂਦੀ ਗੀ। ਐਵੇਂ ਲੱਗੀ ਜਾਂਦਾ ਹੈ ਵੀ ਬੱਦਲਵਾਈ ਹੋਈ ਪਈ ਹੈ ਤੇ ਕਿਸੇ ਪਾਸਿਓਂ ਮੀਂਹ ਕਣੀ ਆਊਗਾ ਜ਼ਰੂਰ, ਭਲਾ ਦੋ ਘੰਟਿਆਂ ਨੂੰ ਆ ਜਾਏ, ਭਲਾ ਸ਼ਾਮ ਨੂੰ ਆ ਜਾਏ ਤੇ ਭਲਾ ਰਾਤ ਨੂੰ ਆ ਜਾਏ, ਆਊਗਾ ਜ਼ਰੂਰ। ਜੈਸਾ ਨਾ ਉਮਸ ਹੀ ਹੋਈ ਪਈ ਗਈ ਹੈ। ਤੇ ਲੈ ਵੀ ਚੋਬਰ ਸਕੂਲ ਤੋਂ ਡਿਊਟੀ ਦੇ ਕੇ ਤੇ ਘਰ ਨੂੰ ਜਾਈ ਜਾਂਦੇ ਆ। ਕਾਸ਼ਗੰਜ ਤੋਂ ਨਿਕਲ ਕੇ ਤੇ ਆਪਾਂ ਜਦੋਂ ਵਰਿੰਦਾਵਨ ਵਾਲੀ ਸਾਈਡ ਤੇ ਆਉਂਦੇ ਆ ਤੇ ਐਨ ਐਚ ਜ਼ੀਰੋ ਬੀ ਰੋਡ ਦਾ ਜਿਹੜਾ ਹਾਈਵੇ ਰੋਡ ਹੈ, ਇਹਦਾ ਕੰਮ ਚੱਲੀ ਜਾਂਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਘਰ ਬਾਰ ਆ ਜਿਹੜੇ ਆ, ਛੋਟਾ ਪਿੰਡ ਹੈ, ਇਹਦੇ ਘਰ ਬਾਰ ਢਹਿ ਢੇਰੀ ਕੀਤੇ ਪਏ ਆ ਤੇ ਇੱਥੇ ਧੂੜ ਮਿੱਟੀ ਬਹੁਤ ਉੱਡਦੀ ਹੈ। ਹੋਰ ਕੋਈ ਦਿੱਕਤ ਨਹੀਂ ਹੁੰਦੀ ਜਿਹੜੀ ਧੂੜ ਮਿੱਟੀ ਉੱਡਦੀ ਹੈ, ਜਿਵੇਂ ਆ ਬੱਸਾਂ ਵਗੈਰਾ ਜਾਂਦੀਆਂ ਹਾਈਵੇ ਤੇ, ਇਹਦੇ ਨਾਲ ਪਸੀਨਾ ਵਗੈਰਾ ਆਇਆ ਹੁੰਦਾ ਤੇ ਜੋ ਮਿੱਟੀ ਉੱਤੇ ਪੈਂਦੀ ਆ ਉਹਦੇ ਨਾਲ ਚਿਪ ਚਿਪਾਇਆ ਹੋ ਜਾਂਦਾ, ਉਹ ਥੋੜ੍ਹਾ ਜਿਹਾ ਤੰਗ ਕਰਦਾ। ਬਾਕੀ ਲੋ ਜੀ, ਇੱਧਰ ਆਪਣੇ ਅੰਕਲ ਜੀ ਖੜੇ ਨੇ ਤੇ ਇਹਨਾਂ ਦੇ ਨਾਲ ਗੱਲਬਾਤ ਕਰ। ਸਤਿ ਸ੍ਰੀ ਅਕਾਲ ਜੀ,
हाँ, ਸਤਿ ਸ੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
हाँ, मुनीश्वर दयाल मिश्रा।
ਮਸ਼ੀ, ਠੀਕ ਹੈ ਜੀ। ਤੇ ਆਹ ਰੋਡ ਦਾ ਕੰਮ ਚੱਲਦੇ ਕਿੰਨਾ ਟਾਈਮ ਹੋ ਗਿਆ ਜੀ?
एक साल हो गया, साल हो गया।
ਤੇ ਜਿਹੜੇ ਆ ਘਰ-ਬਾਰ ਦੇਖ ਸਕਦੇ ਹੋ ਤੁਸੀਂ ਟੁੱਟੇ ਹੋਏ ਆ, ਤੇ ਇਹਨਾਂ ਨੂੰ ਇੱਕ ਸਾਲ ਹੋ ਗਿਆ।
कल परसों। हाँ ना, इन्होंने इन्हीं तो परसों ही तोड़े, इनको पैसे दे दिए थे, इन्होंने तोड़े नहीं थे। परसों आकर बुलडोजर चला, बुलडोजर और जे सी बी से तोड़ दिया।
ਅੱਛਾ, ਮਤਲਬ ਕਿ ਇਹਨਾਂ ਨੇ ਸਰਕਾਰ ਨੇ ਇਹਨਾਂ ਨੂੰ ਪੈਸੇ ਦਿੱਤੇ ਆ।
हाँ हाँ इन्हें इन्हें।
ਠੀਕ ਹੈ, ਬਹੁਤ ਬਹੁਤ ਧੰਨਵਾਦ ਇੰਨੀ ਜਾਣਕਾਰੀ ਦੇਣ ਵਾਸਤੇ। ਹੌਲੀ ਪਤੰਦਰਾ, ਹੌਲੀ ਹੌਲੀ।
ਤੁਹਾਨੂੰ ਸਾਰਿਆਂ ਨੂੰ ਜਿਵੇਂ ਪਤਾ ਹੀ ਹੈ ਕਿ ਆਪਾਂ ਇਸ ਟਾਈਮ ਉੱਤਰ ਪ੍ਰਦੇਸ਼ ਦੇ ਵਿੱਚ ਸਫ਼ਰ ਕਰੀ ਜਾਂਦੇ ਆ ਤੇ ਜਿਹੜੀ ਕਿ ਇੱਥੇ ਗੁਲਾਬ ਦੀ ਖੇਤੀ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ। ਤੇ ਆਪਾਂ ਗੱਲ ਕਰੀਏ ਇਸ ਪੌਦੇ ਦੀ, ਤੇ ਅੰਕਲ ਹੋਰਿਆਂ ਤੋਂ ਜਾਣਕਾਰੀ ਲਿੱਤੀ ਸੀ, ਉਹ ਉੱਧਰ ਜਾ ਵੜੇ ਤੇ ਉਹ ਕਹਿੰਦੇ ਆਪਾਂ ਕੈਮਰੇ ਸਾਹਮਣੇ ਨਹੀਂ ਆਉਂਦੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੇ ਇਸ ਪੌਦੇ ਦੀ ਉਮਰ ਦੀ ਗੱਲ ਕਰੀਏ ਤੇ ਇਹਦੀ ਨੌ ਦਸ ਸਾਲ ਪੁਰਾਣਾ ਇਹ ਪੌਦਾ ਹੈ। ਤੇ ਇਹਦਾ ਰੇਟ ਦੀ ਗੱਲ ਕਰੀਏ ਵੀ ਗੁਲਾਬ ਦਾ ਫੁੱਲ ਕਿੰਨਾ ਕੁ ਮਹਿੰਗਾ ਵਿਕਦਾ ਹੈ, ਤੇ ਇਹ ਕਹਿੰਦੇ ਵੀ ਸੁੱਕਾ ਅਸੀਂ ਵੇਚਦੇ ਨਹੀਂ ਤੇ ਹਰਾ ਵੇਚਦੇ ਆ, ਤੇ ਸੌ ਰੁਪਏ ਕਿਲੋ ਹਰਾ ਫੁੱਲ ਵਿਕਦਾ ਹੈਗਾ। ਤੇ ਇਹਦੀ ਕਹਿੰਦੇ ਵੀ ਆਪ ਹੀ ਆਣ ਕੇ ਜਿਹੜੇ ਜਿਨ੍ਹਾਂ ਨੂੰ ਚਾਹੀਦਾ ਹੁੰਦਾ ਇੱਥੋਂ ਲੈ ਜਾਂਦੇ ਆ। ਤੇ ਇਹ ਫੁੱਲ ਹੈ ਜਿਵੇਂ ਵੀ ਅੱਜ ਖਿਲਿਆ ਵਾ, ਇਹ ਜਿਵੇਂ ਤੜਕੇ ਖਿਲਿਆ ਸੀਗਾ ਤੇ ਸ਼ਾਮ ਨੂੰ ਤੜਵਾਈ ਹੋ ਜੂਗੀ ਇਹਨਾਂ ਦੀ, ਤੋੜੀ ਜਾਂਦੇ ਆ। ਉਧਰ ਅੰਕਲ ਹੋਰੀ ਸਾਰੇ ਲੱਗੇ ਪਏ, ਉਹ ਜਿਵੇਂ ਸਕਰੀਨ ਦੇ ਸਾਹਮਣੇ ਦੇਖ ਸਕਦੇ ਹੋ ਤੋੜੀ ਜਾਂਦੇ ਆ। ਤੇ ਬਾਕੀ ਜਿਵੇਂ ਰਾਤ ਨੂੰ ਜਿਹੜੇ ਫੁੱਲ ਹੈ ਉਹ ਤੜਕੇ ਖਿਲਦੇ ਆ ਤੇ ਸੱਤ ਅੱਠ ਵਜੇ ਨੂੰ ਇਹਨਾਂ ਦੀ ਤੜਾਈ ਹੋ ਜਾਂਦੀ ਹੈ। ਤੇ ਦੂਜੀ ਗੱਲ ਜੇ ਕਹਿੰਦੇ ਵੀ ਇੱਕ ਦਿਨ ਨਾ ਤੋੜੀਏ ਤੇ ਫੁੱਲ ਹੈ ਜਿਹੜਾ ਸਾਰਾ ਢਹਿ ਢੇਰੀ ਹੋ ਕੇ ਜ਼ਮੀਨ ਤੇ ਡਿੱਗ ਜਾਂਦਾ ਹੈਗਾ। ਇਹ ਗੱਲਬਾਤ ਹੈ ਇੱਥੋਂ ਦੀ ਗੁਲਾਬ ਦੇ ਖੇਤੀ ਦੀ। ਸ਼ਾਮ ਦੇ ਛੇ ਵੱਜ ਗਏ ਤੇ ਆਪਾਂ ਅੱਜ ਦਾ ਜਿਹੜਾ ਸਫ਼ਰ ਹੈ ਚਾਲੀ ਕਿਲੋਮੀਟਰ ਤੈਅ ਕਰ ਲਿਆ। ਤੇ ਬਿੱਟੂ ਬਾਈ ਓਏ ਤੈਨੂੰ ਬਾਹਲੀਆਂ ਬਾਹਲੀਆਂ ਵਧਾਈਆਂ ਹੋਣ, ਆਪਣੇ ਚੈਨਲ ਤੇ YouTube ਤੇ ਦੋ ਕੇ ਸਬਸਕ੍ਰਾਈਬਰ ਕੰਪਲੀਟ ਹੋ ਗਏ।
ਅੱਛਾ, ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ, ਬੜਾ ਵਧੀਆ।
ਤੇ ਤੇ ਸੰਗਤਾਂ ਦਾ ਵੀ ਬਹੁਤ ਬਹੁਤ
ਹਰਪਾਲ ਦੇ ਵੀ ਇੱਕ ਹਜ਼ਾਰ ਤੋਂ ਟੱਪ ਗਏ।
ਠੀਕ ਹੈ, ਹਰਪਾਲ ਬਾਈ ਨੂੰ ਬਹੁਤ ਬਹੁਤ ਵਧਾਈਆਂ।
ਹਾਂ,
ਤੇ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਜਿਹੜਾ ਇੰਨਾ ਪਿਆਰ ਸਤਿਕਾਰ ਦੇ ਰਹੇ ਹੋ ਤੁਸੀਂ ਸਾਨੂੰ।
ਤੇ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਤੇ ਬਾਈ ਕਹਿੰਦਾ ਵੀ ਇੰਨੇ ਚੈਨਲ ਨਾ ਬਣਾਓ, ਕਹਿੰਦਾ ਤੁਸੀਂ ਇੱਕ ਹੀ ਚੈਨਲ ਬਣਾ ਇੱਕ ਹੀ ਚੈਨਲ ਬਣਾ ਕੇ ਰੱਖੋ।
ਹਾਂਜੀ ਠੀਕ ਹੈ ਜੀ।
ਤੇ ਵੀ ਉਹ ਵੱਧਦੇ ਆ ਨਾ, ਵੱਧ ਸੰਗਤਾਂ ਦੇਖਦੀਆਂ ਗਾ, ਫਰਕ ਤਾਂ ਹੁਣ ਪੈਂਦਾ ਹੀ ਹੈਗਾ ਇਸ ਗੱਲ ਦਾ, ਉਹਦਾ ਹੁਣ ਪਤਾ ਹੀ ਹੈਗਾ।
ਹਾਂਜੀ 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 ਹਾਂਜੀ
ਤੇ ਗੱਲ ਬਾਈ ਪਤਾ ਕੀ ਹੈਗੀ, ਕੱਲ ਨੂੰ ਕੋਈ ਸੌ ਇੰਨੀ ਉੱਨੀ ਇੱਕੀ ਹੋ ਜਾਂਦੀ ਆ, ਆਪਾਂ ਨਹੀਂ ਕਹਿੰਦੇ ਵੀ ਚਾਰ ਭਰਾਵਾਂ 'ਚ ਕੋਈ ਗੱਲਬਾਤ ਇਦਾਂ ਦੀ ਹੋਵੇ ਹਨਾ, ਤੇ ਨਾਲ ਨਾਲ ਬੰਦਾ ਰੁੜਿਆ ਜਾਵੇ ਤਾਂ ਚੰਗਾ ਗਾ।
ਹਾਂਜੀ ਹਾਂਜੀ ਸਹੀ ਹੈ ਜੀ,
ਕੱਲ ਨੂੰ ਕੁਝ ਵੀ ਗੱਲਬਾਤ ਹੋ ਜੇ ਫੇਰ ਅਗਲਾ ਉਹ ਕਰੀ ਜਾਵੇ ਹਨਾ, ਇਸ ਲਈ ਚੰਗਾ ਗਾ ਵੀ ਅੱਡ ਅੱਡ ਵੀ ਠੀਕ ਆ, ਵਧੀਆ ਨਾਲ ਦੀ ਨਾਲ ਰੁੜਿਆ ਤੁਰਿਆ ਜਾਂਦਾ ਕੰਮ।
ਸਹੀ ਹੈ ਸਹੀ ਹੈ। ਹਾਂਜੀ ਹਾਂ। ਤੇ ਦੂਜੀ ਗੱਲ ਐਵੇਂ ਹੈ ਕਿ ਕਈ ਵਾਰੀ ਵਾਹਿਗੁਰੂ ਇਹੋ ਜਿਹਾ ਨਾ ਕਰੇ, ਜਿਵੇਂ ਕਿ ਕਈ ਵਾਰੀ ਇਹੋ- ਜਿਵੇਂ ਸਾਡੇ ਬਿੱਟੂ ਬਾਈ ਦੇ ਚੈਨਲ ਤੇ ਦਿੱਕਤ ਆ ਗਈ ਸੀ, ਤੇ ਕਈ ਵਾਰੀ ਇਹੋ ਜਿਹਾ ਵੀ ਹੋ ਜਾਂਦਾ ਹੈ ਵੀ ਚੈਨਲ 'ਚ ਦਿੱਕਤ ਆ ਜਾਂਦੀ ਹੈ, ਫਿਰ ਆਪਣਾ ਚੈਨਲ ਜਿਵੇਂ ਕਿ ਤਿੰਨਾਂ ਦੇ ਹੈਗੇ ਅੱਡੋ ਅੱਡ, ਤੇ ਫਿਰ ਵਾਹਿਗੁਰੂ ਦੀ ਕਿਰਪਾ ਨਾਲ ਉਹ ਕੰਮ ਰੁੜਿਆ ਜਾਂਦਾ ਹੈਗਾ।
ਹਾਂ, ਇਹ ਵੀ ਗੱਲ ਹੈ, ਸਿਆਣੀ ਗੱਲ ਕੀਤੀ ਆ ਭਾਈ।
ਹਾਂਜੀ। ਅੱਜ ਦਾ ਵੇਲਾ ਸਾਢੇ ਸੱਤ ਹੋ ਗਿਆ ਤੇ ਸਿਕੰਦਰਪੁਰਾ ਸ਼ਹਿਰ ਦੇ ਵਿੱਚੋਂ ਰੁਕਣ ਦੀ ਜਗ੍ਹਾ ਲੱਭਦੇ ਹੋਏ ਤੇ ਹੌਲੀ ਹੌਲੀ ਮਥੁਰਾ ਵਾਲੀ ਰੋਡ ਤੇ ਸ਼ਹਿਰ ਦੇ ਬਾਹਰ ਆ ਗਏ। ਤੇ ਆਪਾਂ ਬਾਹਰ ਆਉਂਦੇ ਹੀ ਇੱਧਰ ਇੱਕ ਰੈਸਟੋਰੈਂਟ ਹੈ, ਪਤਾ ਨਹੀਂ ਰਿਸੋਰਟ ਹੈ, ਉਹਦੇ ਵਿੱਚ ਆਪਾਂ ਨੀਸ਼ੂ ਬਾਈ ਨੇ ਤੇ ਬਿੱਟੂ ਬਾਈ ਨੇ ਗੱਲਬਾਤ ਕੀਤੀ ਤੇ ਉਹ ਕਹਿੰਦੇ ਬਾਈ ਤੁਸੀਂ ਇੱਥੇ ਰੁਕ ਜਾਓ। ਤੇ ਜਿਵੇਂ ਆਪਾਂ ਗੱਲ ਕਰੀਏ ਕਿ ਆਪਾਂ ਉੱਤਰਾਖੰਡ, ਜੰਮੂ ਕਸ਼ਮੀਰ, ਹਿਮਾਚਲ ਦੇ ਵਿੱਚ ਸਹਿਯੋਗ ਮਿਲਿਆ ਸੀ ਲੋਕਲ ਲੋਕਾਂ ਤੋਂ, ਉਵੇਂ ਹੀ ਉੱਤਰ ਪ੍ਰਦੇਸ਼ ਦੇ ਵਿੱਚ ਆਪਾਂ ਨੂੰ ਓਨਾ ਹੀ ਪਿਆਰ ਮਿਲੀ ਜਾਂਦਾ। ਤੇ ਇੱਧਰ ਆਪਣੇ ਬਿੱਟੂ ਬਾਈ ਜੀ ਖੜੇ ਨੇ। ਹਾਂਜੀ ਬਿੱਟੂ ਬਾਈ,
ਸਤਿ ਸ੍ਰੀ ਅਕਾਲ ਜੀ, ਇੱਥੋਂ ਦੇ ਮੱਛਰਾਂ ਨੂੰ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਕਿਸੇ ਚੀਜ਼ ਦਾ
ਇੱਕ ਜੀ ਆਪਣਾ ਕਈ ਕਹਿ ਰਹੇ ਸੀ ਜੀ ਸਤਿ ਸ਼੍ਰੀ ਅਕਾਲ ਹੁੰਦਾ ਹੈ, ਤੇ ਬਿੱਟੂ ਹੋਣੀ ਕਹਿੰਦੇ ਪਿੰਡਾਂ ਵਾਲਿਆਂ ਦਾ ਸਤਿ ਸ਼੍ਰੀ ਅਕਾਲ ਹੀ ਹੁੰਦਾ।
ਹਾਂ, ਚਲੋ ਮੈਂ ਹੌਲੀ ਹੌਲੀ ਬੋਲਣ ਲੱਗ ਜਾਂਗੇ, ਸਤਿ ਸ੍ਰੀ ਅਕਾਲ ਵੀ ਬੋਲਣ ਲੱਗ ਜਾਂਗੇ।
ਬਿਲਕੁਲ ਵੀਰੇ, ਅਸਲ 'ਚ ਸਤਿ ਸ਼੍ਰੀ ਅਕਾਲ ਹੈ ਜੀ। ਆਪਾਂ ਵੀ ਕੋਸ਼ਿਸ਼ ਕਰਾਂਗੇ ਸਤਿ ਸ਼੍ਰੀ ਅਕਾਲ ਹੀ ਬੋਲਿਆ ਕਰੀਏ ਜੀ। ਤੇ ਮਾਫੀ ਹੈ ਜੀ।
ਠੀਕ ਆ ਬਾਈ ਜੀ। ਤੇ ਆਪਾਂ ਕੱਪੜੇ ਕੁੱਪੜੇ ਧੋਣੇ ਸੀ ਅੱਜ ਤੇ ਸਾਬਣ ਮੁੱਕੀ ਪਈ ਸੀ ਕੱਪੜੇ ਧੋਣ ਵਾਲੀ, ਤੇ ਸ਼ੈਂਪੂ ਬਾਈ ਹਰਪਾਲ ਕਹਿੰਦਾ ਮੈਂ ਸਿਰ ਵੀ ਨਹਾਉਣਾ, ਉਹਦੇ ਕਰਕੇ ਸ਼ੈਂਪੂ ਵੀ ਲੈ ਲਿਆ। ਤੇ ਜਿਹੜੀਆਂ ਆਪਣੀਆਂ ਗੱਡੀਆਂ ਉੱਥੇ ਖੜੀਆਂ ਤੇ ਇਹ ਬਾਈ ਜਿਨ੍ਹਾਂ ਦੇ ਆਪਾਂ ਕਹਿ ਸਕਦੇ ਪੈਲਸ ਵਗੈਰਾ 'ਚ ਰੁਕੇ ਆ ਤੇ ਉੱਥੇ ਬਾਈ ਹੁਰੀ ਰਹਿੰਦੇ ਆ, ਉਹਦੀ ਰਾਖੀ ਕਰਨ ਵਾਸਤੇ ਤੇ ਉਹਨਾਂ ਦਾ ਸਾਈਕਲ ਕਹਿੰਦਾ ਸਾਡੇ ਵਾਲਾ ਲੈ ਜਾਓ, ਤੇ ਉਹਦਾ ਸਾਈਕਲ ਬਾਈ ਦਾ ਲੈ ਕੇ ਆਇਆ। ਇਹ ਵੀ ਖਾਸਾ ਹੀ ਪੁਰਾਣਾ ਲੱਗਦਾ ਹੈਗਾ ਵਿਚਾਰਾ ਝੋਟਾ। ਤੇ ਇਹਦੀ ਮੇਨ ਗੱਲ ਆ ਬਈ ਇਹਦੇ ਮਗਰਲੀ ਜਿਹੜੀ ਕਾਠੀ ਹੈ ਨਾ, ਇਹ ਖਾਸੀ ਵੱਡੀ ਹੈ, ਤੇ ਆਪਣੇ ਜਿਹੜੇ ਹੁਣ ਵਾਲੇ ਸਾਈਕਲ ਆਉਂਦੇ ਉਹਨਾਂ ਦੀ ਨਿੱਕੀ ਜਿਹੀ ਆਉਂਦੀ ਹੈ। ਤੇ ਆਹ ਜਿਹੜੀ ਹੈ ਇਹ ਪਹਿਲਾਂ ਵਾਲੇ ਸਾਈਕਲਾਂ ਤੇ ਆਉਂਦੀ ਹੁੰਦੀ ਸੀ। ਤੇ ਜਾਂ ਕਹਿੰਦਾ ਬਾਈ ਤੋਂ ਗੱਲ ਕੀਤੀ, ਕਈ ਇਹ ਲਵਾਉਂਦੇ ਵੀ ਹੁੰਦੇ ਸ਼ੌਂਕ ਨਾਲ, ਪੱਠੇ ਪੁੱਠੇ ਲੈ ਕੇ ਆਉਣੇ ਜਾਂ ਕੋਈ ਖੇਤ ਦਾ ਹੋਰ ਸਮਾਨ ਲੈ ਕੇ ਜਾਣਾ, ਉਹਦੇ ਵਾਸਤੇ ਸਹੀ ਰਹਿੰਦੀ ਸੀ ਇਹ ਜੀ। ਸਾਢੇ ਦਸ ਦਾ ਹੋ ਗਿਆ ਤੇ ਤੁਹਾਨੂੰ ਜਿਵੇਂ ਦੱਸਿਆ ਸੀ ਆ ਗਰਮੀ ਬਹੁਤ ਸੀ ਤੇ ਉਹਦੇ ਕਰਕੇ ਤਾੜ ਜਿਹਾ ਲੱਗਿਆ ਵਾ ਸੀ ਆ, ਤੇ ਵੀ ਮੀਂਹ ਕਣੀ ਕਿਸੇ ਪਾਸੇ ਆ ਸਕਦਾ, ਤੇ ਉਹੀ ਗੱਲ ਹੋਈ, ਰੱਬ ਨੇ ਕਿਣ ਮਿਣ ਸ਼ੁਰੂ ਕਰਤੀ। ਤੇ ਇੱਧਰੋਂ ਆਪਣੇ ਹਰਪਾਲ ਬਾਈ ਆਟਾ ਗੁੰਨੀ ਬੈਠੇ ਐ ਤੇ ਕਹਿੰਦੇ ਰੋਟੀਆਂ ਲਾਉਣੀਆਂ ਸੀਆਂ। ਗੱਲ ਜਿਵੇਂ ਤੜਕੇ ਵੀ ਹੋਈ ਸੀ, ਆਪਾਂ ਅੱਜ ਗੋਲ ਗੋਲ ਰੋਟੀਆਂ ਖਵਾਵਾਂਗੇ ਤੁਹਾਨੂੰ। ਤੇ ਗੋਲ ਗੋਲ ਰੋਟੀਆਂ ਕੀ ਖਵਾਉਣੀਆਂ ਸੀਆਂ ਤੇ ਆਪ ਕੀ ਖਾਣੀਆਂ ਸੀਆਂ। ਆਟਾ ਜਿਹੜਾ ਵਿਚਾਰਾ ਇਕੱਲਾ ਹੀ ਰਹਿ ਗਿਆ, ਦਾਸ ਹੁਰੀ ਜਿਹੜਾ ਕਹਿ ਸਕਦੇ ਹਾਂ ਤਵਾ, ਉਹ ਪਤਾ ਨਹੀਂ ਕਿੱਥੇ ਭੁੱਲਿਆ ਯਾਰ।
ਸੁਪਨੇ ਸਾਪਣੇ ਸਾਰੇ ਬਈ ਦਿਲ 'ਚ ਹੀ ਰਹਿ ਗਏ ਆ ਕਿ ਅੱਜ ਗੋਲ ਹੀ ਰੋਟੀਆਂ ਖਾਵਾਂਗੇ ਤੇ ਗੋਲ ਰੋਟੀਆਂ ਦਿਖਾਵਾਂਗੇ। ਤੇ ਢਿੱਡ ਵਾਲੇ ਚੂਹੇ ਵੀ ਆਵਾਜ਼ਾਂ ਮਾਰੀ ਜਾਂਦੇ ਆ ਵੀ ਭਾਈ ਪਾ ਦਿਓ ਕੋਈ ਚਾਰਾ ਚੂਰਾ ਹੈਗਾ ਤਾਂ। ਤੇ ਆਟਾ ਗੁੰਨ ਕੇ ਰੱਖਿਆ ਸੀ ਬੜੀ ਮੁਸ਼ਕਲ ਨਾਲ, ਤਵਾ ਤੁਵਾ ਪਤਾ ਨਹੀਂ ਕਿੱਧਰ ਆਪਾਂ ਛੱਡ ਛੁੱਟ ਆਏ ਆ ਜੀ। ਤੇ ਚਲੋ ਕੋਈ ਗੱਲ ਨਹੀਂ, ਜੋ ਮਾਲਕ ਨੂੰ ਪ੍ਰਵਾਨ ਸੀਗਾ।
ਤੁਹਾਨੂੰ ਯਾਦ ਵੀ ਨਹੀਂ ਆ?
ਚਲ ਜਿਹੜਾ ਆਟਾ ਗੁੱਝਿਆ ਜੀ ਉਹ ਆਪਾਂ ਕਿਤੇ ਤੜਕੇ ਗਊ ਮਾਤਾ ਨੂੰ ਪਾ ਦਾਂਗੇ ਜੀ।
ਨਹੀਂ ਤਾਂ ਦੇਖ ਲਾਂਗੇ ਇਹਨਾਂ ਕੋਲ ਬਾਈ ਕੋਲੇ ਹੋਇਆ ਤਵਾ, ਤੇ ਤੜਕੇ ਆਪਾਂ ਪ੍ਰਸ਼ਾਦੇ ਲਾ ਲਾਂਗੇ।
ਹਾਂ ਤੜਕੇ ਆਪਾਂ ਨਾਲੇ ਸੱਚੇ ਆਪਣੀ ਰੂਮ ਵਾਲੀ ਗੱਲ ਯਾਦ ਆਈ ਵੀ ਇੱਕ ਦਿਨ ਪਹਿਲਾਂ ਆਟਾ ਗੁੱਝਿਆ ਹੋਇਆ ਰੋਟੀ ਸੁੱਕਦੀ ਨਹੀਂ, ਹਾਰਡ ਨਹੀਂ ਹੁੰਦੀ ਰੋਟੀ।
ਹਾਂ, ਮੈਂ ਕਿਹਾ ਸੀ ਇਹ ਗੱਲ ਵੀ, ਮੈਂ ਇਹ ਗੱਲ ਕਹੀ ਸੀ ਸਾਡੇ ਕਮਰੇ 'ਚ ਜਦੋਂ ਉੱਥੇ ਅਸੀਂ ਰੋਟੀ ਬਣਾਉਂਦੇ ਸੀ ਉਹ ਬਾਹਲੀ ਕਲਡੀ ਬਣਦੀ ਸੀ, ਪਤਾ ਨਹੀਂ ਕੀ ਗੱਲ, ਅਸੀਂ ਮੁੱਲ ਦਾ ਆਟਾ ਲੈਂਦੇ ਸੀ ਉੱਥੋਂ।
ਤੇ ਤੜਕੇ ਆਪਾਂ ਫਿਰ ਪੋਲੀਆਂ ਰੋਟੀਆਂ ਬਣਾਵਾਂਗੇ।
ਤੇ ਉਦੋਂ ਮੈਂ ਹਰਪਾਲ ਬਾਈ ਨੂੰ ਕਿਹਾ ਸੀਗਾ ਵੀ ਆਟਾ ਜਿਹੜਾ ਆਪਾਂ ਅੱਧਾ ਘੰਟਾ ਪਹਿਲਾਂ ਗੁੰਨ ਕੇ ਰੱਖ ਦਈਏ ਤੇ ਉਹਦੀ ਰੋਟੀ ਹੈ ਜਿਹੜੀ ਕਲਡੀ ਨਹੀਂ ਬਣਦੀ। ਤੇ ਇਹ ਉਹ ਗੱਲ ਕਹਿੰਦਾ ਵੀ ਕਹਿੰਦਾ ਇੱਕ ਦਿਨ ਪਹਿਲਾਂ ਆਟਾ ਗੁੰਨ ਕੇ ਰੱਖ ਦਈਏ ਤੇ ਰੋਟੀ ਕਲਡੀ ਨਹੀਂ ਬਣਦੀ। ਤੇ ਇੱਥੇ ਮਗਰੀ ਸ਼ਹਿਰ ਹੈ, ਜੇ ਆਪਾਂ ਨੂੰ ਤੜਕੇ ਟਾਈਮ ਨਾਲ ਨਿਕਲੇ ਤੇ ਆਪਾਂ ਉੱਥੋਂ ਤਵਾ ਲਵਾਂਗੇ। ਤੇ ਦਾਸ ਜੀ ਹੁਰੀ ਤਵਾ ਹੀ ਪਤਾ ਨਹੀਂ ਕਿੱਥੇ ਛੱਡਿਆ ਮਹਾਰਾਜ ਜੀ, ਤੇ ਉਹਦੇ ਕਰਕੇ ਵਿਚਾਰਾ ਆਟਾ ਇਕੱਲਾ ਹੀ ਅੱਜ ਗੁੱਝਿਆ ਰਹਿ ਗਿਆ। ਤੇ ਜਿਹੜੇ ਢਿੱਡ ਦੇ ਕੀੜੇ ਆ ਉਹ ਕਹਿੰਦੇ ਆ ਕਿ ਸਾਨੂੰ ਮਾੜਾ ਮੋਟਾ ਚਾਰਾ ਪਾ ਦਿਓ, ਤੇ ਆਪਣੇ ਕੋਲੇ ਮਾੜੇ ਮੋਟੇ ਲੱਡੂ ਪਏ ਆ ਤੇ ਮਾੜੇ ਮੋਟੇ ਬਿਸਕੁਟ ਪਏ ਆ, ਤੇ ਉਹ ਖਾ ਕੇ ਆਪਾਂ ਅੱਜ ਦਾ ਗੁਜ਼ਾਰਾ ਕਰ ਲੈਂਦੇ ਆ। ਤੁਹਾਨੂੰ ਪਤਾ ਹੀ ਹੈ ਕਿ ਸਫ਼ਰ ਕਹਿ ਦਿੰਦੇ ਇਹਦੇ ਵਿੱਚ ਉਤਰਾਵ ਚੜਾਵ ਚੱਲਦੇ ਰਹਿੰਦੇ ਆ ਇਹੋ ਜਿਹੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਕਿ ਆਪਣੀ YouTube ਤੇ ਦੋ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਹੋ ਗਏ ਆ ਤੇ ਐਵੇਂ ਵੀਡੀਓ ਦੇ ਨਾਲ ਬਣੇ ਰਿਹਾ ਕਰੋ ਤੇ ਵੀਡੀਓ ਨੂੰ ਨਵੇਂ ਬਲੌਗ ਦੇ ਵਿੱਚ ਫੇਰ ਮਿਲਦੇ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।